ਸਿਟੀ ਫਿਰੋਜ਼ਪੁਰ ਜੋ ਯੁੱਧ ਨਸ਼ਿਆਂ ਵਿਰੁੱਧ ਜੰਗ ਚੱਲ ਰਹੀ ਹੈ, ਜੋ ਸਾਡੇ ਐਸਐਸਪੀ ਸਾਹਿਬ ਦੀ ਗਾਈਡਲਾਈਨ ਸਾਨੂੰ ਮਿਲ ਰਹੀ ਹੈ, ਉਸ ਦੌਰਾਨ ਅਸੀਂ ਕੰਮ ਕਰ ਰਹੇ ਹਾਂ। ਔਰ ਕੱਲ ਵੀ ਇਸੇ ਵਿੱਚ ਅਸੀਂ ਇੱਕ ਦੋਸ਼ੀ ਫੜਿਆ, ਜਿਹਦੇ ਕੋਲੋਂ 25 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ। ਉਹਦੇ ਤੇ ਅਸੀਂ ਪਰਚਾ ਦਰਜ ਕੀਤਾ। ਅੱਜ ਉਹਨੂੰ ਅਦਾਲਤ ਵਿੱਚ ਪੇਸ਼ ਕਰਕੇ ਉੱਤੇ ਰਿਮਾਂਡ ਲਿਆ ਉਹਦਾ ਅਸੀਂ। ਉਹਦਾ ਨਾਮ ਹੈਗਾ ਇੰਦਰਜੀਤ ਸਿੰਘ, ਸਨ ਆਫ ਬੋਹੜ ਸਿੰਘ, ਆਸਲ ਪਿੰਡ ਦਾ ਰਹਿਣ ਵਾਲਾ ਵਾ। ਇਸ ਦੇ ਨਾਲ ਹੀ ਅਸੀਂ ਕੱਲ ਇੱਕ ਇਹਦੇ ਨਾਲ ਹੋਰ ਵੀ ਇੱਕ ਪਰਚਾ ਦਰਜ ਕੀਤਾ, ਜਿਨ੍ਹਾਂ ਕੋਲੋਂ ਹੈਰੋਇਨ ਬਰਾਮਦ ਹੋਈ ਸੀ। ਔਰ ਜਿਹੜਾ ਆਸਲ ਪਿੰਡ ਵਾਲਾ ਵਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਦੇ ਅਸੀਂ ਬੈਕਵਰਡ ਫਾਰਵਰਡ ਲਿੰਕ ਲੱਭ ਰਹੇ ਹਾਂ। ਜੋ ਵੀ ਇਹ ਤੱਥ ਸਾਡੇ ਸਾਹਮਣੇ, ਅਸੀਂ ਉਹਨੂੰ ਸਫਾ ਮਿਸਲ ਤੇ ਲਿਆਵਾਂਗੇ। ਔਰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਸਾਡੇ ਨਾਲ ਕੰਟੈਕਟ ਕਰਨ। ਪਹਿਲਾਂ ਵੀ ਅਸੀਂ ਇਹਨਾਂ ਨੂੰ ਦਾਖਲ ਕਰਾਇਆ ਡੀ ਐਡਿਕਸ਼ਨ ਸੈਂਟਰ ਵਿੱਚ। ਮੈਂ ਬਾਰ-ਬਾਰ ਅਪੀਲ ਕਰਦਾ, ਜਿਹੜੇ ਛੱਡਣਾ ਚਾਹੁੰਦੇ ਮੇਰੇ ਨਾਲ ਕੰਟੈਕਟ ਕਰੋ। ਮੈਂ ਆਪਦੇ ਤੌਰ ਤੇ ਖਰਚਾ ਕਰਕੇ ਇਹਨਾਂ ਨੂੰ ਮੈਡੀਸਨ ਵੀ ਦਵਾਉਂਗਾ। ਔਰ ਦੂਜੇ ਅਨਦਰ ਵੇ ਮੈਂ ਕਹਿਣਾ ਚਾਹੁੰਦਾ, ਉਹਨਾਂ ਲੋਕਾਂ ਨੂੰ ਜਿਹੜੇ ਨਸ਼ਾ ਵੇਚ ਰਹੇ ਆ, ਮੈਂ ਉਹਨਾਂ ਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਭਜਾਊਂਗਾ। ਔਰ ਉਹਨਾਂ ਨੂੰ ਮੈਂ ਕਹਿ ਰਿਹਾ ਵਾਂ, ਜਾਂ ਤਾਂ ਨਸ਼ਾ ਬੰਦ ਕਰ ਦਿਓ ਜਾਂ ਇਹ ਸ਼ਹਿਰ ਛੱਡ ਜਿਓ। ਧੰਨਵਾਦ।